ਬਾਈ ਆਹ ਦੇਖੋ ਇੱਧਰ ਕੀ ਨਵਾਂ ਜੁਗਾੜ ਲਗਾ ਲਿਆ। ਉਧਰਲੇ ਪਾਸਿਓਂ ਜਦੋਂ ਡਰੋਨ ਚੜ੍ਹਦੇ ਸੀ ਤਾਂ ਡਰੋਨਾਂ ਦੇ ਨਾਲ ਕਾਫੀ ਪਰੇਸ਼ਾਨੀ ਹੁੰਦੀ ਹੈ ਕਿਸਾਨਾਂ ਨੂੰ, ਅਤੇ ਇਸ ਤੋਂ ਬਾਅਦ ਇੱਥੇ ਆਏ ਹੋਏ ਲੋਕਾਂ ਨੇ ਜੁਗਾੜ ਲਗਾਇਆ, ਪਤੰਗ ਛੱਡਦੇ। ਬਾਈ ਦੇਖੋ ਕਿਸ ਤਰੀਕੇ ਦੇ ਨਾਲ ਪਤੰਗ ਚਾੜ ਰਹੇ ਨੇ। ਕੁੜੀ ਦੇਖ ਲਓ, ਕੁੜੀ ਕਹਿੰਦੀ ਸਭ ਤੋਂ ਪਹਿਲਾਂ ਡਰੋਨ ਦੇ ਵਿੱਚ ਜਿਹੜਾ ਪਤੰਗ ਹੈ ਮੈਂ ਫਸਾਉਂਗੀ। ਤੁਸੀਂ ਆਹ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਸਾਰੇ ਲੋਕ ਪਤੰਗ ਚੜਾਉਣ ਲੱਗ ਗਏ ਤੇ ਡਰੋਨ ਡਰ ਕੇ ਪਿੱਛੇ ਚਲਾ ਗਿਆ। ਬਾਈ ਤੁਸੀਂ ਨੇ ਪਹਿਲਾਂ ਦੇਖਿਆ ਕਿ ਸ਼ੰਭੂ ਤੇ ਵੀ ਇਹ ਸਕੀਮ ਕਾਮਯਾਬ ਰਹੀ ਅਤੇ ਨਾਲ ਹੀ ਖਨੌਰੀ ਵੀ ਇਹ ਸਕੀਮ ਕਾਮਯਾਬ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਜਦੋਂ ਪਤੰਗ ਚਾੜਨ ਲੱਗੇ ਤਾਂ ਉਹ ਡਰੋਨ ਸੀ ਜਿਹੜਾ ਉਹਨਾਂ ਦਾ, ਉਹ ਆਪਣਾ ਪਿੱਛੇ ਲੈ ਗਏ ਕਿ ਕਿਤੇ ਨੁਕਸਾਨ ਨਾ ਕਰਾ ਬੈਠੀਏ। ਇੱਥੇ ਬਾਈ ਬਹੁਤ ਸਾਰੇ ਲੋਕ ਪਤੰਗ ਲੈ ਕੇ ਆਏ ਸੀ, ਵੱਡੀਆਂ ਵੱਡੀਆਂ ਡੋਰਾਂ ਲੈ ਕੇ ਆਏ ਸੀ। ਡੋਰਾਂ ਵੀ ਮਜ਼ਬੂਤ ਸੀ ਅਤੇ ਪਤੰਗ ਵੀ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਵਧੀਆ ਕੁਆਲਿਟੀ ਦੇ ਲਿਆਂਦੇ ਗਏ ਸੀ। ਸਾਰਾ ਦਿਨ ਛੱਡ ਕੇ ਰੱਖੇ, ਪੱਕੇ ਚਾੜ ਕੇ ਪਤੰਗ ਦਰਖਤਾਂ ਦੇ ਨਾਲ ਬੰਨ੍ਹਦੇ ਅਤੇ ਉਸ ਤੋਂ ਬਾਅਦ ਇੱਕ ਵਾਰ ਵੀ ਡਰੋਨ ਇੱਧਰ ਨਹੀਂ ਆਇਆ, ਕਿਉਂਕਿ ਡਰੋਨ ਦੀ ਵਜ੍ਹਾ ਨਾਲ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ ਲੋਕਾਂ ਨੂੰ। ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਕਿ ਆਖਰ ਇਹ ਜੁਗਾੜ ਹੈ ਕੀ।
ਮਿੱਤਰ ਪਿਆਰੋ, ਦੇਖ ਰਹੇ ਹੋ ਬਾਈ ਇਧਰੋਂ ਚੜ ਰਿਹਾ ਪਤੰਗ, ਇਹ ਡਰੋਨ ਕਿਹੜੇ ਛੱਡੇ ਜਾ ਰਹੇ ਨੇ ਵੀ ਉਹਨਾਂ ਨੂੰ ਡੇਗਿਆ ਜਾਵੇ ਥੱਲੇ। ਤੇ ਬਾਈ ਹੋਰੀ ਚਾੜ ਰਹੇ ਨੇ, ਦਿਖਾ ਦਿੰਦੇ ਆ। ਬਾਈ ਪਹੁੰਚ ਜੂਗਾ ਉੱਥੇ ਤੱਕ?
ਨਹੀਂ ਨਹੀਂ, ਧਾਗੇ ਤਾਂ ਬਹੁਤ ਆ।
ਹਾਂ, ਜੇ ਜੇ ਡਰੋਨ ਚ ਫਸਾ ਲਿਆ, ਡੇਗ ਲਓਗੇ ਥੱਲੇ ਜਾਂ ਨਾ?
ਇਹ ਤਾਂ ਮਾੜਾ ਜਿਹਾ ਹੁੰਦਾ ਫਸ ਗਿਆ ਇੱਕ ਪੂੰਝਾ ਵੀ ਬਾ ਡਰੋਨ ਨੇ ਉਹਦੇ ਡਿੱਗ ਪੈਣਾ।
ਪਹਿਲਾਂ ਸਕੀਮ ਕਿੱਥੇ ਦੇਖੀ ਆ ਤੁਸੀਂ ਨੇ ਇਹ ਜਾਂ ਆਪੇ ਦਿਮਾਗ ਲਾਇਆ?
ਨਹੀਂ ਨਹੀਂ, ਆਪ ਹੀ ਲਾਇਆ ਦਿਮਾਗ ਜੀ।
ਦਿਮਾਗ ਲਾਇਆ ਬਾਈ ਨੇ। ਇੱਕ ਵਾਰੀ ਤਾਂ ਬਾਈ ਨੇ ਡਰਾ ਕੇ ਮੋੜਤਾ, ਡਰੋਨ ਜਾ ਆ ਗਿਆ ਸੀ ਇੱਧਰ, ਤੇ ਬਾਈ ਨੇ ਕਦੋਂ ਪਤੰਗ ਲਾਇਆ ਲਵੇ ਜੇ ਤਾਂ ਡਰੋਨ ਲੈ ਕੇ ਪਿੱਛੇ ਮੋੜ ਕੇ ਉਹ। ਇਹਨੂੰ ਹੁਣ ਚਾੜ ਕੇ ਰੱਖੋਗੇ ਬਾਈ?
ਹਾਂ ਹਾਂ, ਚਾੜਾਂਗੇ ਚਾੜਾਂਗੇ, ਬਹੁਤ ਜ਼ਿਆਦੇ ਅਜੇ ਹੋਰ ਆਉਂਦੇ ਪਏ ਪਤੰਗ।
ਕਿੰਨੇ ਕਿੰਨੇ ਕ ਬੰਦੇ ਨੇ ਪਤੰਗਾਂ ਵਾਲੇ ਆਪਣੇ?
ਆਪਣੇ ਤਿੰਨ ਤਾਂ ਹੋਏ ਗਏ ਆ ਜੀ, ਅਜੇ ਹੋਰ ਬਣੀ ਜਾਂਦੀਆਂ ਪਤੰਗ, ਆਈ ਜਾਂਦੀਆਂ।
ਅੱਛਾ, ਤੁਸੀਂ ਨੇ ਨੋਟ ਕਰੀ ਗੱਲ, ਕਦੋਂ ਇੱਧਰ ਆ ਗਿਆ ਸੀ ਡਰੋਨ, ਪਤੰਗ ਚਾੜਿਆ ਪਿੱਛੇ ਲੈ ਕੇ ਮੋੜ ਕੇ?
ਹਾਂ ਹਾਂ ਹਾਂ
ਲਾ ਲਿਆ ਹੋਊਗਾ ਉਹਨਾਂ ਨੇ ਵੀ ਹਿਸਾਬ ਵੀ ਤਾਂ ਹੀ ਚਾੜਿਆ ਇਹ।
ਹਾਂ ਹਾਂ ਹਾਂਜੀ।
ਤਾਂ ਮਿੱਤਰ ਪਿਆਰੋ, ਬਾਈ ਦੇ ਕਿਸਾਨ ਨੇ ਬਾਈ ਦਿਮਾਗ ਨੇ, ਦਿਮਾਗ ਦੇ ਨਾਲ ਡਰੋਨ ਸੀ ਕਿਹੜਾ ਉੱਪਰ ਆ ਗਿਆ ਸੀ ਬਿਲਕੁਲ, ਵਾਪਸ ਮੋੜਿਆ ਇਹਨਾਂ ਨੇ, ਕਿਉਂਕਿ ਉਹ ਡਰੋਨ ਨਾਲ ਨਾ ਇੱਧਰੋਂ ਕਈ ਵਾਰੀ ਉੱਪਰ ਤੇ ਇੱਧਰੋਂ ਬਾਈਆਂ ਨੇ ਪਿੱਛੇ ਮੋੜਤਾ ਪਤੰਗਾਂ ਦੇ ਨਾਲ। ਇਹ ਕੱਲ ਦਿਮਾਗ ਲਾਇਆ ਸੀ ਵੀ ਉੱਪਰ ਆਉਂਦਾ ਕਦੋਂ ਡਰੋਨ ਤਾਂ ਉਹਨੂੰ ਪਤੰਗਾਂ ਨਾਲ ਵਾਪਸ ਮੋੜਿਆ ਜਾਊਗਾ। ਇੱਕ ਬਾਈ ਕਹਿੰਦਾ ਕਦੋਂ ਮਾੜਾ ਜਿਹਾ ਵਿੱਚ ਫਸਿਆ ਤਾਂ ਉਹਨੂੰ ਮਤਲਬ ਝੂਟਾ ਮਾਰਾਂਗੇ ਡਰੋਨ ਥੱਲੇ। ਤੇ ਦੇਖ ਰਹੇ ਹੋ ਤੁਸੀਂ ਇਸ ਵਕਤ ਕਿਹੜਾ ਡਰੋਨ ਆ, ਡਰੋਨ ਕੋਈ ਚੜ੍ਹ ਨਹੀਂ ਰਿਹਾ ਹੈਗਾ, ਪਰ ਬਾਈ ਹੋਰਾਂ ਨੇ ਦਿਮਾਗ ਹੈ ਕਿਹੜਾ ਵਰਤਿਆ ਹੋਇਆ ਬਾਈ। ਤਾਂ ਹੋਰ ਵੀ ਨੇ, ਇੱਧਰ ਵੀ ਚੜ੍ਹ ਰਹੇ ਨੇ ਪਤੰਗ ਹੋਰ ਪਿੱਛੇ, ਮੈਂ ਦਿਖਾ ਦੇਣਾ ਜ਼ੂਮ ਕਰਕੇ ਥੋੜਾ। ਆਹ ਚੜ੍ਹ ਰਿਹਾ ਇੱਕ, ਤਾਂ ਕਿਸਾਨਾਂ ਨੇ ਇੱਧਰ ਪਤੰਗ ਚਾੜਨੇ ਬਾਈ ਸ਼ੁਰੂ ਕਰਤੇ। ਉਹ ਲੈ ਕੇ ਮੋੜ ਕੇ। ਗੁੜੀਆ ਬਾਈ ਆਪਣੀ ਧੀ ਆ ਵਿਚਾਰੀ, ਇਹ ਕਹਿੰਦੀ ਮੈਂ ਉਡਾ ਕੇ ਦੇਖਦੀ ਆ ਪਤੰਗ। ਬਾਈ ਅੜਾ ਲੈਣੇ ਹੋ ਪਹਿਲਾਂ ਪਤੰਗ?
ਹਾਂ ਹਾਂ, ਇਹੀ ਕੰਮ ਕੀਤੇ ਆ ਹੁਣ ਤੱਕ ਜੀ।
ਸਿੱਟ ਸਿੱਟ ਲਓਗੇ ਥੱਲੇ ਡਰੋਨ ਨੂੰ?
ਹਾਂ ਹਾਂ, ਤਕਰੀਬਨ ਕੋਸ਼ਿਸ਼ ਤਾਂ ਕਰਨੀ ਹੈ।
ਕੋਸ਼ਿਸ਼ ਤਾਂ ਕਰਨੀ ਹੈ, ਠੀਕ ਹੈ। ਤੇ ਡਰੋਨ ਦੇਖ ਰਹੇ ਹੋ ਤੁਸੀਂ, ਡਰੋਨ ਉਹਨਾਂ ਨੇ ਫੇਰ ਭੇਜਤਾ ਇੱਕ ਵਾਰੀ ਇੱਧਰ। ਤੇ ਅਸਲ ਦੇ ਵਿੱਚ ਹਵਾ ਨਹੀਂ ਇਹਨਾਂ ਦਾ ਸਾਥ ਦੇ ਰਹੀ ਹੈਗੀ, ਹਵਾ ਚੱਲ ਰਹੀ ਹੈ ਉਲਟ ਪਾਸੇ।
ਤੇ ਗੁੜੀਆ ਇਹ ਚੜਾ ਰਹੀ ਆ ਪਤੰਗ, ਕਹਿੰਦੀ ਕੁੜੀ ਕਹਿੰਦੀ ਇਹੀ ਕੰਮ ਕਰ ਰਹੇ ਨੇ ਬਾਈ, ਹੁਣ ਸੱਟ ਲੂੰਗੀ ਫਸਾ ਕੇ ਇਹਨੂੰ। ਤੇ ਦੇਖਦੇ ਆ ਡਰੋਨ ਫੇਰ ਲੈ ਕੇ ਮੋੜ ਕੇ, ਉਹ ਜਦੋਂ ਉੱਪਰ ਆਉਂਦਾ ਪਤੰਗਾਂ ਨੂੰ ਦੇਖ ਕੇ ਡਰੋਨ ਇੱਕ ਵਾਰੀ ਫੇਰ ਤੋਂ ਉਹ ਵਾਪਸ ਲੈ ਕੇ ਫੇਰ ਲੈ ਜਾਂਦੇ ਨੇ ਮੋੜ ਕੇ। ਪਤੰਗ ਨੇ ਜਿਹੜੇ ਸਾਰੇ ਕਿਤੇ ਪਤੰਗੇ ਪਤੰਗ ਤੁਹਾਨੂੰ ਚੜ੍ਹਦੇ ਹੋਏ ਦਿਖਾਈ ਦੇ ਰਹੇ ਨੇ। ਬਾਈ ਪਤੰਗ ਕਾਹਦੇ ਵਾਸਤੇ?
ਬਈ ਡਰੋਨ ਸੁੱਟਾਂਗੇ।
ਦੱਸੋ ਬਈ। ਸਿੱਟ ਲਓਗੇ ਇਹਦੇ ਨਾਲ?
ਮੈਂ ਕਹਿੰਦਾ ਦੇਖ ਲੈ ਜਾ ਬਾਈ ਬਣ।
ਕਿ ਕਿਵੇਂ ਤੁਹਾਨੂੰ ਆਈਡੀਆ ਕਿਹਨੇ ਦਿੱਤਾ ਇਹ?
ਬਸ ਬਾਈ ਆਹੀ ਆਂਗਣੇ ਚੱਟਾਂ ਦੇ।
ਆਜਾ ਦਿਮਾਗ ਲਾਇਆ ਹੈ ਤਾਂ ਬਾਈ ਹੋਰੀ ਲੈ ਕੇ ਚੱਲਣੇ ਪਤੰਗ ਬਿਲਕੁਲ ਲਵੇ, ਡਰੋਨ ਆਉਂਦਾ ਉਹਨਾਂ ਦਾ, ਕਹਿੰਦੇ ਡਰੋਨ ਸਿੱਟਾਂਗੇ ਥੱਲੇ।
ਤਾਂ ਬਾਈ ਤੁਸੀਂ ਨੇ ਦੇਖਿਆ ਕਿ ਪਤੰਗ ਚੜਾਉਣ 'ਚ ਹਰ ਕੋਈ ਲੱਗਿਆ ਹੋਇਆ, ਹਰ ਕੋਈ ਕਹਿੰਦਾ ਵੀ ਡਰੋਨ ਦੇ ਵਿੱਚ ਮੇਰਾ ਪਤੰਗ ਫਸੇ। ਤੁਸੀਂ ਦੇਖ ਰਹੇ ਹੋ ਇਹ ਬਾਈ ਵੀ ਲੱਗਿਆ ਹੋਇਆ ਸੀ ਅਤੇ ਬਹੁਤ ਸਾਰੇ ਐਸੇ ਲੋਕ ਸੀ ਜੋ ਕਿ ਪਤੰਗ ਲੈ ਕੇ ਆਏ ਸੀ, ਪਤੰਗ ਚੜਾਉਣ ਲੱਗੇ ਹੋਏ ਸੀ ਅਤੇ ਹੋਰ ਕਾਫੀ ਜਣੇ ਲੈਣ ਗਏ ਵੀ ਹੋਏ ਸੀ ਪਤੰਗ। ਤਾਂ ਇਸ ਤਰ੍ਹਾਂ ਦਾ ਮਾਹੌਲ ਬਾਈ ਖਨੌਰੀ ਕੱਲ੍ਹ ਬਣਿਆ ਰਿਹਾ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਤੁਹਾਡੇ ਦਿਮਾਗ 'ਚ ਕਈ ਵਾਰੀ ਕੋਈ ਗੱਲਾਂ ਹੁੰਦੀਆਂ ਨੇ, ਕਮੈਂਟਾਂ 'ਚ ਸ਼ੇਅਰ ਕਰ ਲਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਖਾਸ ਅਪਡੇਟ ਦੇ ਨਾਲ। ਇੱਥੇ ਦੀ ਹਰ ਇੱਕ ਜਾਣਕਾਰੀ ਦੇ ਲਈ ਆਪਣੇ ਪੇਜ ਨਾਲ, ਆਪਣੇ ਚੈਨਲ ਨਾਲ ਜੁੜੇ ਰਹੋ। ਧੰਨਵਾਦ, ਰੱਬ ਰਾਖਾ।